ਦੀਵਾਲੀ ਵਾਲੇ ਦਿਨ ਸਾਰਾ ਦੇਸ਼ ਭਗਵਾਨ ਰਾਮ ਜੀ ਦੀ ਅਯੋਧਿਆ ਵਾਪਸੀ ਦੀ ਖੁਸ਼ੀ 'ਚ ਘਰਾਂ 'ਚ ਦੀਵੇ ਜਲਾਉਂਦਾ ਹੈ, ਪਰ ਇੱਕ ਕੌਮ ਹੈ ਜੋ ਉਸ ਦਿਨ ਦੀਵੇ ਜਲਾਉਂਦੀ ਹੈ ਆਜ਼ਾਦੀ ਦੀ ਖੁਸ਼ੀ ਦੇ ਵਿੱਚ। ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਸਿੱਖ ਦੀਵਾਲੀ ਵਾਲੇ ਦਿਨ ਬੰਦੀ ਛੋੜ ਦਿਵਸ ਕਿਉਂ ਮਨਾਉਂਦੇ ਨੇ। ਮੇਰੇ ਇੱਕ ਸਿੱਖ ਦੋਸਤ ਨੇ ਮੈਨੂੰ ਪੁੱਛਿਆ ਕਿ ਯਾਰ, ਗੁਰਦੁਆਰਿਆਂ 'ਚ ਵੀ ਤਾਂ ਦੀਵਾਲੀ ਵਾਲੇ ਦਿਨ ਹੀ ਦੀਵੇ ਜਲਦੇ ਨੇ, ਤਾਂ ਫਰਕ ਕੀ ਹੈ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੇ ਵਿੱਚ? ਉਸ ਸਵਾਲ ਨੇ ਮੈਨੂੰ ਹੈਰਾਨ ਕਰ ਦਿੱਤਾ, ਕਿਉਂਕਿ ਜਦ ਤੱਕ ਤੁਸੀਂ ਇਤਿਹਾਸ ਨਹੀਂ ਜਾਣਦੇ, ਤੁਸੀਂ ਸਮਝ ਹੀ ਨਹੀਂ ਸਕਦੇ ਕਿ ਸਿੱਖ ਕੌਮ ਦੀ ਰੋਸ਼ਨੀ ਅਤੇ ਜਿੱਤ ਕਿਹੜੀ ਸੋਚ ਤੇ ਆਧਾਰਿਤ ਹੈ। ਇਹ ਕਹਾਣੀ ਹੈ ਉਸ ਗੁਰੂ ਦੀ ਜਿਸ ਨੇ ਕੈਦ ਵਿੱਚ ਜਦੋਂ ਬਵੰਜਾ ਰਾਜਿਆਂ ਨੂੰ ਵੇਖਿਆ ਤੇ ਕਿਹਾ, "ਮੈਂ ਉਦੋਂ ਤੱਕ ਬਾਹਰ ਨਹੀਂ ਆਣਾ ਜਦੋਂ ਤੱਕ ਇਹ ਵੀ ਸਾਰੇ ਮੁਕਤ ਨਹੀਂ ਹੋ ਜਾਂਦੇ।" ਇਹ ਆ ਬੰਦੀ ਛੋੜ ਦਿਵਸ ਦੀ ਰੂਹ, ਜਿੱਥੇ ਆਜ਼ਾਦੀ ਸਿਰਫ ਆਪਣੇ ਲਈ ਨਹੀਂ ਬਲਕਿ ਸਾਰਿਆਂ ਦੇ ਲਈ ਮੰਗੀ ਗਈ ਸੀ। ਸਾਲ ਸੀ ਸੋਲਾਂ ਸੌ ਉੱਨੀ, ਮੁਗਲ ਬਾਦਸ਼ਾਹ ਜਹਾਂਗੀਰ ਦਾ ਰਾਜ ਸੀ। ਗੁਰੂ ਹਰਗੋਬਿੰਦ ਸਾਹਿਬ ਜੀ, ਸਿੱਖਾਂ ਦੇ ਛੇਵੇਂ ਗੁਰੂ, ਗਵਾਲੀਅਰ ਕਿਲ੍ਹੇ 'ਚ ਕੈਦ ਸਨ। ਜਹਾਂਗੀਰ ਨੂੰ ਲੱਗਦਾ ਸੀ ਕਿ ਗੁਰੂ ਜੀ ਦੀ ਸ਼ਕਤੀ ਅਤੇ ਲੋਕਾਂ ਦੇ ਵਿੱਚ ਉਹਨਾਂ ਪ੍ਰਤੀ ਵੱਧ ਰਹੀ ਸ਼ਰਧਾ ਉਸ ਦੇ ਰਾਜ ਦੇ ਲਈ ਖਤਰਾ ਬਣ ਸਕਦੀ ਹੈ। ਉਸਨੇ ਗੁਰੂ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਭੇਜ ਦਿੱਤਾ, ਉਹ ਕਿਲ੍ਹਾ ਜਿਸ ਨੂੰ ਉਸ ਸਮੇਂ ਭਾਰਤ ਦਾ ਸਭ ਤੋਂ ਭਿਆਨਕ ਕਿਲ੍ਹਾ ਔਰ ਕੈਦਖਾਨਾ ਕਿਹਾ ਜਾਂਦਾ ਸੀ। ਪਰ ਗੁਰੂ ਜੀ ਜਦ ਉਸ ਕਿਲ੍ਹੇ ਤੇ ਪਹੁੰਚੇ, ਉਹਨਾਂ ਨੇ ਦੇਖਿਆ ਕਿ ਬਵੰਜਾ ਹਿੰਦੂ ਰਾਜੇ ਵੀ ਬਿਨਾਂ ਕਿਸੇ ਦੋਸ਼ ਦੇ ਉੱਥੇ ਕੈਦ ਸਨ, ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਦਰਦ ਸੀ ਔਰ ਇੱਕ ਮਰੀ ਹੋਈ ਉਮੀਦ ਸੀ। ਜਹਾਂਗੀਰ ਦੇ ਇਸ ਫੈਸਲੇ ਤੋਂ ਬਾਅਦ ਮੁਗਲਾਂ ਖਿਲਾਫ ਸਿੱਖਾਂ ਵਿੱਚ ਭਾਰੀ ਵਿਰੋਧ ਸੀ, ਜਿਸ ਨੂੰ ਦੇਖ ਕੇ ਜਹਾਂਗੀਰ ਨੇ ਕਈ ਮਹੀਨਿਆਂ ਤੋਂ ਬਾਅਦ ਗੁਰੂ ਜੀ ਦੇ ਪ੍ਰਭਾਵ ਅਤੇ ਸਿੱਖਾਂ ਦੇ ਵਿਰੋਧ ਨੂੰ ਦੇਖਦੇ ਹੋਏ ਕਿਹਾ ਕਿ ਗੁਰੂ ਜੀ, ਤੁਸੀਂ ਹੁਣ ਆਜ਼ਾਦ ਹੋ। ਪਰ ਗੁਰੂ ਜੀ ਨੇ ਸ਼ਰਤ ਰੱਖੀ ਕਿ ਮੈਂ ਇਕੱਲਾ ਨਹੀਂ ਜਾਵਾਂਗਾ, ਮੇਰੀ ਆਜ਼ਾਦੀ ਤਦ ਹੀ ਪੂਰੀ ਹੋਵੇਗੀ ਜਦੋਂ ਮੇਰੇ ਨਾਲ ਇਹ ਬਵੰਜਾ ਰਾਜੇ ਵੀ ਆਜ਼ਾਦ ਹੋਣਗੇ। ਜਹਾਂਗੀਰ ਹੈਰਾਨ ਹੋ ਗਿਆ। ਉਸਨੇ ਸ਼ਰਤ ਰੱਖੀ ਕਿ ਜਿੰਨੇ ਰਾਜੇ ਤੁਹਾਡੇ ਚੋਲੇ ਦੇ ਨਾਲ ਲੱਗੀਆਂ ਕਲੀਆਂ ਨੂੰ ਪਕੜ ਕੇ ਬਾਹਰ ਆ ਸਕਣਗੇ, ਸਿਰਫ ਉਹਨਾਂ ਨੂੰ ਹੀ ਆਜ਼ਾਦੀ ਮਿਲ ਸਕੇਗੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੁਰੰਤ ਇੱਕ ਵਿਸ਼ਾਲ ਚੋਲਾ ਤਿਆਰ ਕਰਵਾਇਆ, ਜਿਸ ਵਿੱਚ ਬਵੰਜਾ ਕਲੀਆਂ ਲੱਗੀਆਂ ਹੋਈਆਂ ਸੀ। ਹਰ ਰਾਜੇ ਨੇ ਇੱਕ ਇੱਕ ਕਰਕੇ ਕਲੀ ਫੜ ਲਈ ਅਤੇ ਜਦੋਂ ਗੁਰੂ ਜੀ ਬਾਹਰ ਨਿਕਲੇ ਕਿਲੇ ਤੋਂ, ਤਾਂ ਉਹਨਾਂ ਦੇ ਨਾਲ ਬਵੰਜਾ ਰਾਜੇ ਵੀ ਬਾਹਰ ਨਿਕਲੇ ਔਰ ਆਜ਼ਾਦ ਹੋ ਗਏ। ਉਸ ਦਿਨ ਸੀ ਕੱਤਕ ਮਹੀਨੇ ਦੀ ਅਮਾਵਸ, ਜਿਸ ਦਿਨ ਹਿੰਦੂ ਧਰਮ ਵਿੱਚ ਦੀਵਾਲੀ ਮਨਾਈ ਜਾਂਦੀ ਹੈ, ਪਰ ਸਿੱਖ ਕੌਮ ਲਈ ਉਹ ਦਿਨ ਬਣ ਗਿਆ ਬੰਦੀ ਛੋੜ ਦਿਵਸ। ਜਦੋਂ ਖਬਰ ਪਹੁੰਚੀ ਕਿ ਗੁਰੂ ਸਾਹਿਬ ਜੀ ਆ ਰਹੇ ਨੇ, ਉਦੋਂ ਅੰਮ੍ਰਿਤਸਰ ਦੇ ਲੋਕਾਂ ਨੇ ਸਵਾਗਤ ਦੇ ਲਈ ਸਾਰਾ ਸ਼ਹਿਰ ਰੋਸ਼ਨ ਕਰ ਦਿੱਤਾ। ਸ੍ਰੀ ਦਰਬਾਰ ਸਾਹਿਬ ਦੀਆਂ ਸਾਰੀਆਂ ਦੀਵਾਰਾਂ, ਸਰੋਵਰ ਦੇ ਕਿਨਾਰੇ, ਹਰ ਥਾਂ ਤੇ ਦੀਵੇ ਜਲਾਏ ਗਏ ਅਤੇ ਖੁਸ਼ੀਆਂ ਮਨਾਈਆਂ ਗਈਆਂ। ਉਹ ਖੁਸ਼ੀ ਦੀ ਰੋਸ਼ਨੀ ਸੀ ਇਨਸਾਨੀ ਆਜ਼ਾਦੀ ਦੀ। ਕੋਈ ਜੰਗ ਨਹੀਂ ਹੋਈ ਸੀ, ਪਰ ਫਿਰ ਵੀ ਜਿੱਤ ਹੋਈ ਸੀ ਇਨਸਾਨੀਅਤ ਦੀ। ਚਾਰ ਸੌ ਸਾਲ ਬਾਅਦ ਵੀ ਗਵਾਲੀਅਰ ਦਾ ਉਹ ਕਿਲ੍ਹਾ ਅਜੇ ਵੀ ਉੱਥੇ ਮੌਜੂਦ ਹੈ ਜਿਸ ਥਾਂ ਗੁਰੂ ਹਰਗੋਬਿੰਦ ਸਾਹਿਬ ਜੀ ਕੈਦ ਸੀ। ਉੱਥੇ ਹੁਣ ਗੁਰਦੁਆਰਾ ਬੰਦੀ ਛੋੜ ਸਾਹਿਬ ਬਣਿਆ ਹੋਇਆ ਹੈ। ਹਰ ਸਾਲ ਹਜ਼ਾਰਾਂ ਸਿੱਖ ਉੱਥੇ ਮੱਥਾ ਟੇਕਣ ਲਈ ਜਾਂਦੇ ਨੇ। ਉਸ ਕਿਲ੍ਹੇ ਦੀਆਂ ਦੀਵਾਰਾਂ ਅਜੇ ਵੀ ਉਹਨਾਂ ਬਵੰਜਾ ਰਾਜਿਆਂ ਦੀਆਂ ਆਵਾਜ਼ਾਂ ਸਾਂਭ ਕੇ ਬੈਠੀਆਂ ਹਨ। ਗੁਰੂ ਜੀ, ਅਸੀਂ ਵੀ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਚੱਲਣਾ ਚਾਹੁੰਦੇ ਆ। ਜਦੋਂ ਤੁਸੀਂ ਉੱਥੇ ਖੜੇ ਹੋ ਕੇ ਅਰਦਾਸ ਕਰਦੇ ਹੋ, ਤਾਂ ਲੱਗਦਾ ਕਿ ਜਿਵੇਂ ਉਸ ਪਲੋਂ ਬਵੰਜਾ ਰਾਜੇ ਗੁਰੂ ਜੀ ਦੇ ਨਾਲ ਬਾਹਰ ਨਿਕਲ ਰਹੇ ਹੋਣ। ਬੰਦੀ ਛੋੜ ਦਿਵਸ ਨਾਲ ਵੈਸੇ ਸਿੱਖ ਇਤਿਹਾਸ ਦਾ ਇੱਕ ਹੋਰ ਇਤਿਹਾਸ ਜੁੜਦਾ ਹੈ। ਸਿੱਖ ਕੌਮ ਤੇ ਇੱਕ ਸਮਾਂ ਅਜਿਹਾ ਆਇਆ ਜਦੋਂ ਹਕੂਮਤ ਨੇ ਸਿੱਖਾਂ ਨੂੰ ਖਤਮ ਕਰਨ ਦੇ ਇਰਾਦੇ ਬਣਾਏ। ਸਿੱਖ ਜੰਗਲਾਂ ਦੇ ਵਿੱਚ ਰਹਿ ਕੇ ਗੁਜ਼ਾਰਾ ਕਰਨ ਲੱਗੇ। ਇਸੇ ਸਮੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਭਾਈ ਮਨੀ ਸਿੰਘ ਜੀ ਨੇ ਬੰਦੀ ਛੋੜ ਦਿਵਸ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਦਾ ਇਕੱਠ ਕਰਨ ਦੀ ਹਕੂਮਤ ਪਾਸੋਂ ਇਜਾਜ਼ਤ ਮੰਗੀ। ਹਕੂਮਤ ਨੇ ਗਲਤ ਭਾਵਨਾ ਦੇ ਤਹਿਤ ਟੈਕਸ ਦੀ ਅਦਾਇਗੀ ਬਦਲੇ ਇਹ ਮਨਜ਼ੂਰੀ ਦਿੱਤੀ। ਹਕੂਮਤ ਦੀ ਮਨਸ਼ਾ ਇਕੱਠੇ ਹੋਏ ਸਿੱਖਾਂ ਨੂੰ ਖਤਮ ਕਰਨ ਦੀ ਸੀ। ਭਾਈ ਮਨੀ ਸਿੰਘ ਜੀ ਨੂੰ ਪਤਾ ਲੱਗਣ ਤੇ ਉਹਨਾਂ ਸੰਗਤਾਂ ਨੂੰ ਅੰਮ੍ਰਿਤਸਰ ਆਉਣ ਤੋਂ ਰੋਕ ਦਿੱਤਾ। ਸਰਕਾਰ ਨੇ ਸਿੱਖਾਂ ਨੂੰ ਨੁਕਸਾਨ ਪਹੁੰਚਾਉਣ ਦੇ ਜਿਹੜੇ ਮਨਸੂਬੇ ਧਰੇ ਸੀ, ਉਹ ਸਾਰੇ ਧਰੇ ਦੇ ਧਰੇ ਰਹਿ ਗਏ। ਇਸ ਤੇ ਗੁੱਸਾ ਹੋਈ ਸਰਕਾਰ ਨੇ ਭਾਈ ਮਨੀ ਸਿੰਘ ਜੀ ਨੂੰ ਨਿਸ਼ਾਨਾ ਬਣਾਇਆ ਅਤੇ ਭਾਈ ਮਨੀ ਸਿੰਘ ਜੀ ਨੂੰ ਟੈਕਸ ਨਾ ਤਾਰਨ ਦੇ ਬਦਲੇ ਇਸਲਾਮ ਜਾਂ ਮੌਤ ਕਬੂਲਣ ਦਾ ਫਰਮਾਨ ਜਾਰੀ ਕੀਤਾ। ਇਸ ਤੇ ਭਾਈ ਮਨੀ ਸਿੰਘ ਜੀ ਨੇ ਸਿੱਖ ਕੌਮ ਦੇ ਗੌਰਵਮਈ ਇਤਿਹਾਸ ਤੇ ਪਹਿਰਾ ਦਿੰਦਿਆਂ ਸ਼ਹਾਦਤ ਨੂੰ ਪ੍ਰਵਾਨ ਕੀਤਾ। ਮੁਗਲ ਹਕੂਮਤ ਨੇ ਭਾਈ ਮਨੀ ਸਿੰਘ ਜੀ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕਰ ਦਿੱਤਾ। ਇਸ ਤਰ੍ਹਾਂ ਬੰਦੀ ਛੋੜ ਦਿਵਸ ਦਾ ਇਤਿਹਾਸ ਮਨੁੱਖੀ ਹੱਕਾਂ ਲਈ ਸੰਘਰਸ਼ ਦੀ ਪ੍ਰੇਰਣਾ ਵੀ ਦਿੰਦਾ ਹੈ। ਬੰਦੀ ਛੋੜ ਦਿਵਸ ਸਾਨੂੰ ਸਿਖਾਉਂਦਾ ਹੈ ਕਿ ਆਜ਼ਾਦੀ ਸਿਰਫ ਤਾਕਤ ਨਾਲ ਨਹੀਂ, ਇਹ ਦਇਆ, ਹਿੰਮਤ ਅਤੇ ਸਾਂਝੀ ਇਨਸਾਨੀਅਤ ਦੇ ਨਾਲ ਆਉਂਦੀ ਹੈ। ਅੱਜ ਜਦੋਂ ਅਸੀਂ ਦੀਵੇ ਜਲਾਉਂਦੇ ਹਾਂ, ਆਓ ਇੱਕ ਦੀਵਾ ਉਸ ਲਈ ਵੀ ਜਲਾਈਏ ਜੋ ਅਜੇ ਵੀ ਕਿਸੇ ਅੰਧਕਾਰ ਦੇ ਵਿੱਚ ਫਸਿਆ ਹੋਇਆ ਹੈ। ਇਹ ਬੰਦੀ ਛੋੜ ਦੀ ਰੋਸ਼ਨੀ ਹੈ, ਜਿੱਥੇ ਗੁਰੂ ਦੀ ਮਿਹਰ ਦੇ ਨਾਲ ਹਰ ਬੰਧਨ ਟੁੱਟਦਾ ਹੈ। ਇਹ ਵੀਡੀਓ ਸ਼ੇਅਰ ਕਰੋ ਤਾਂ ਜੋ ਹਰ ਪੰਜਾਬੀ, ਹਰ ਇਨਸਾਨ ਜਾਣ ਸਕੇ ਕਿ ਇਹ ਰੋਸ਼ਨੀ ਸਿਰਫ ਤੇਲ ਅਤੇ ਅੱਗ ਦੀ ਨਹੀਂ, ਸੱਚਾਈ ਦੀ ਰੋਸ਼ਨੀ ਹੈ। ਧੰਨਵਾਦ।